ਸਤਿ ਸ਼੍ਰੀ ਅਕਾਲ ਮੇਰੇ ਸਾਰੇ ਕਿਸਾਨ ਭਰਾਵਾਂ ਨੂੰ। ਕਿਸਾਨ ਵੀਰੋ, ਤੁਹਾਡੇ ਵਾਸਤੇ ਇੱਕ ਕਮਾਈ ਦਾ ਜਿਹੜਾ ਸਾਧਨ ਆਪਾਂ ਉਹਦੀ ਗੱਲ ਕਰਦੇ ਹਾਂ, ਜਿਹੜਾ ਤੁਹਾਨੂੰ ਬਹੁਤ ਵਧੀਆ ਕਮਾਈ ਦੇ ਸਕਦਾ ਹੈ। ਤੁਸੀਂ ਮਿਰਚਾਂ ਵੀ ਲਾਉਂਦੇ ਹੋ ਤੇ ਤੁਸੀਂ ਖਰਬੂਜਾ ਵੀ ਲਾਉਂਦੇ ਹੋ, ਤੁਸੀਂ ਜਿਹੜੀ ਵੀ ਫਸਲ ਲਾਉਂਦੇ ਹੋ ਤਾਂ ਤੁਸੀਂ ਇੱਕ ਕੰਮ ਕਰਿਓ, ਚੰਗੀ ਕੁਆਲਿਟੀ ਦੇ ਬੀਜ, ਮੰਨ ਲਓ ਜਿਵੇਂ ਬੀਜ ਆਪਣੀ ਦੁਕਾਨ ਤੋਂ ਆਇਆ ਹੋਇਆ, ਬਹੁਤ ਸੋਹਣਾ ਗੇਂਦੇ ਦਾ ਵੀ ਆਇਆ ਹੋਇਆ। ਇਹਦੇ ਫਾਇਦੇ ਕੀ ਨੇ? ਇੱਕ ਤਾਂ ਸਾਡੇ ਹੁਣ ਫਾਰਮਰ ਵੀਰ ਨੂੰ ਵੇਚ ਰਹੇ ਆ, ਇਹ ਸੱਤਰ ਰੁਪਏ ਕਿਲੋ ਵਿਕ ਰਿਹਾ ਤੇ ਕਿਲੋ ਵਿੱਚ ਬਹੁਤ ਘੱਟ ਚੜ੍ਹਦੇ ਆ ਕਿਉਂਕਿ ਇਹਦਾ weight ਬਹੁਤ ਸੋਹਣਾ ਹੁੰਦਾ। ਤੇ ਦੂਸਰਾ ਕੀ ਹੈ, ਤੁਹਾਡੀ ਮਿਰਚ ਦੇ ਵਿੱਚ, ਤੁਹਾਡੇ ਖਰਬੂਜੇ ਵਿੱਚ ਜਿੱਥੇ ਵੀ ਨਿੰਮਾ ਟੋੜ ਦੀ ਪ੍ਰੋਬਲਮ ਆਉਂਦੀ ਹੈ, ਉਹਨੂੰ ਇਹ ਬਹੁਤ ਹੱਦ ਤੱਕ ਕੰਟਰੋਲ ਕਰ ਲੈਂਦਾ ਹੈ। ਤੁਹਾਡੇ ਫਾਇਦੇ ਕੀ ਨੇ? ਨਾਲੇ ਕਮਾਈ ਤੇ ਨਾਲੇ ਤੁਹਾਡਾ ਸੁਖਾਲਾ ਕੰਮ, ਤੁਹਾਡੇ ਜੜ ਦੇ ਰੋਗ ਬਹੁਤ ਘੱਟ। ਤੇ ਇਸ ਕਰਕੇ ਜਿਹੜੇ ਵੀ ਸੱਜਣ ਮਿੱਤਰ ਵੀਰ ਨੇ, ਤੁਸੀਂ ਮਿਰਚ ਖਰਬੂਜਾ ਜੋ ਵੀ ਲਾਉਂਦੇ ਹੋ ਆਪਣੇ ਚਾਰ ਦੀਵਾਰੀ ਤੇ ਜਿਹੜਾ ਇਹ ਗੇਂਦੇ ਦਾ ਫੁੱਲ ਆ ਜ਼ਰੂਰ ਲਾਇਆ ਕਰੋ। ਇਸ ਟਾਈਮ ਵਧੀਆ ਸੱਤਰ ਤੋਂ ਅੱਸੀ ਰੁਪਏ ਕਿਲੋ ਦੇ ਵਿੱਚ ਵਿਕ ਰਿਹਾ ਹੈ, ਨਾਲੇ ਕਮਾਈ ਹੋ ਰਹੀ ਹੈ, ਨਾਲੇ ਆਪਣਾ ਜਿਹੜਾ ਖੇਤ ਸੋਹਣਾ ਲੱਗਦਾ ਤੇ ਨਾਲੇ ਆਪਣੇ ਖੇਤ ਚੋਂ ਨਿੰਮਾ ਟੋੜ ਵਰਗੀ ਜਿਹੜੀਆਂ ਬਿਮਾਰੀਆਂ ਸਾਰੀਆਂ ਦੂਰ ਨੇ। ਲੇਕਿਨ ਧਿਆਨ ਰੱਖੋ ਕਿ ਵਧੀਆ ਬੀਜ ਲਾਉਣਾ ਹੈ, ਮਾੜਾ ਬੀਜ ਨਾ ਲਾਇਓ। ਹਾਈਬ੍ਰਿਡ ਵਿੱਚ ਚੰਗਾ ਬੀਜ ਲਾ ਕੇ ਬੀਜੋ ਤੇ ਜਾਣ ਸਾਰ ਵਿਕਦਾ। ਧੰਨਵਾਦ ਸਭ ਦਾ।